ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਬਣਾਵਾਂਗੇ ਸੋਆਬੀਨ ਦੀਆਂ ਬੜੀਆਂ ਤੇ ਆਲੂਆਂ ਦੀ ਸਬਜ਼ੀ। ਆਪਾਂ ਨੇ ਗਰਮ ਪਾਣੀ 'ਚ ਸੋਆਬੀਨ ਦੀਆਂ ਬੜੀਆਂ ਜਿਹੜੀਆਂ ਕੱਢ ਲਈਆਂ, ਮੋਟੇ ਆਲੂ ਤਿੰਨ ਮੋਟੇ ਸਾਈਜ਼ ਵਿੱਚ ਚੀਰੇ ਤੇ ਮਸਾਲੇ ਆਪਾਂ ਨੇ ਸਾਰੇ ਆਲਰੇਡੀ ਤਿਆਰ ਕਰ ਲਏ: ਜੀਰਾ, ਪਿਆਜ਼, ਨੂਣ, ਮਿਰਚ ਮਸਾਲਾ, ਹਲਦੀ ਤੇ ਕਸੂਰੀ ਮੇਥੀ। ਅਦਰਕ ਤੇ ਲਸਣ ਦਾ ਜਿਹੜਾ ਆਪਾਂ ਨੇ ਪੇਸਟ ਬਣਾ ਲਿਆ, ਬਾਕੀ ਜਿਹੜਾ ਸਮਾਨ ਆ ਆਪਾਂ ਉਹ ਚੀਰ ਕੇ ਪਾਵਾਂਗੇ। ਹੁਣ ਆਪਾਂ ਪੇਸਟ ਬਣਾ ਲਿਆ, ਆਪਾਂ ਪਾਵਾਂਗੇ ਕੁੱਕਰ ਦੇ ਵਿੱਚ ਤੇਲ। ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰਕੇ ਆਪਾਂ ਕਰੂੰਗੇ ਸੋਆਬੀਨ ਦੀਆਂ ਬੜੀਆਂ ਨੂੰ ਫਰਾਈ। ਤੇਲ ਪਾ ਲਿਆ ਜੀ ਅਸੀਂ, ਇੱਕ ਕੜਛੀ ਦੇ ਉੱਪਰ ਤੇਲ ਲਿਆ, ਉਹਨੂੰ ਚੰਗੀ ਤਰ੍ਹਾਂ ਜਿਹੜਾ ਗਰਮ ਕਰ ਲੈਣਾ, ਤੇਜ਼ ਗਰਮ ਕਰ ਲੈਣਾ। ਹੁਣ ਪਾਵਾਂਗੇ ਉਹਦੇ ਵਿੱਚ ਆਪਾਂ ਸੋਆਬੀਨ ਦੀਆਂ ਬੜੀਆਂ। ਸੋਆਬੀਨ ਦੀਆਂ ਬੜੀਆਂ ਨੂੰ 2 ਮਿੰਟ ਵਾਸਤੇ ਆਪਾਂ ਨੇ ਫਰਾਈ ਕਰ ਲੈਣਾ। ਇਹਨੂੰ ਹਲਕਾ ਹਲਕਾ ਹਿਲਾਉਂਦੇ ਰਹਿਣਾ ਤਾਂ ਕਿ ਜਿਹੜੀਆਂ ਪੂਰੀਆਂ ਬੜੀਆਂ ਨੂੰ ਸੇਕ ਲੱਗ ਜਾਵੇ, ਪ੍ਰੋਪਰ ਇੱਕ ਬਰਾਬਰ ਭੁੰਨ ਹੋ ਜਾਣ। ਬੜੀਆਂ ਸਾਡੀਆਂ ਫਰਾਈ ਹੋ ਗਈਆਂ, ਹੁਣ ਆਪਾਂ ਨੂੰ ਇੱਕ ਭਾਂਡੇ 'ਚ ਕੱਢ ਲਵਾਂਗੇ। ਹੁਣ ਆਪਾਂ ਇਸੇ ਹੀ ਕੁੱਕਰ ਦੇ ਵਿੱਚ ਤੇਲ ਪਾ ਕੇ ਸਬਜ਼ੀ ਨੂੰ ਤੜਕਾ ਲਾਵਾਂਗੇ। ਹੁਣ ਪਾਇਆ ਜੀ ਅਸੀਂ ਇੱਕ ਕੜਛੀ ਤੇਲ, ਉਹਦੇ ਵਿੱਚ ਇੱਕ ਚਮਚ ਪਾਇਆ ਸੀ ਜੀਰੇ ਦਾ। ਜੀਰੇ ਨੂੰ ਹਲਕਾ ਜਿਹਾ ਹਿਲਾਵਾਂਗੇ ਤਾਂ ਕਿ ਉਹ ਬਰਾਊਨ ਹੋ ਜਾਵੇ। ਨਾਲ ਪਾਵਾਂਗੇ ਆਪਾਂ ਪੇਸਟ ਅਦਰਕ ਤੇ ਲਸਣ ਦਾ। ਹਲਕਾ ਹਲਕਾ ਜਿਹੜਾ ਆਪਾਂ ਨੇ ਇਹਨੂੰ ਵੀ ਹਿਲਾਉਂਦੇ ਰਹਿਣਾ ਤਾਂ ਕਿ ਇਹ ਬਰਾਊਨ ਹੋ ਜਾਵੇ, ਲਸਣ ਜਿਹੜਾ ਸਾਡਾ ਉਹ ਕੱਚਾ ਨਾ ਰਹਿ ਜਾਵੇ। ਬਰਾਊਨ ਹੋ ਗਿਆ ਸਾਡਾ ਲਸਣ। ਹੁਣ ਪਾਵਾਂਗੇ ਪਿਆਜ਼, ਬਰੀਕ ਕੱਟੇ ਹੋਏ 2 ਪਿਆਜ਼। ਹਲਕਾ ਹਿਲਾਉਣਾ ਕਿ ਪਿਆਜ਼ ਜਿਹੜੇ ਸਾਡੇ ਉਹ ਬਰਾਊਨ ਹੋ ਜਾਵੇ। ਹੁਣ ਪਾਵਾਂਗੇ ਆਪਾਂ ਟਮਾਟਰ, ਬਰੀਕ ਕੱਟੇ ਹੋਏ ਲਾਲ ਟਮਾਟਰ। ਉਹਨਾਂ ਦੇ ਨਾਲ ਹੀ ਪਾਵਾਂਗੇ ਆਪਾਂ ਕਸੂਰੀ ਮੇਥੀ। ਇਕੱਠੇ ਹੀ ਆਪਾਂ ਪਾ ਦੇਣੇ ਆ। ਪਿਆਜ਼ ਸਾਡੇ ਬਰਾਊਨ ਹੋ ਗਏ, ਹੁਣ ਆਪਾਂ ਪਾਵਾਂਗੇ ਟਮਾਟਰ। ਟਮਾਟਰਾਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਮਿਕਸ ਕਰ ਲੈਣਾ।
ਤਾਂ ਕਿ ਜਿਹੜੇ ਟਮਾਟਰ ਆ ਸਾਡੇ ਭੁੰਨ ਹੋ ਜਾਣ। ਤੇ ਇਹਨੂੰ ਆਪਾਂ 2 ਮਿੰਟ ਵਾਸਤੇ ਸਿਮ ਕਰਕੇ ਗੈਸ ਢੱਕਣ ਰੱਖ ਦੇਣਾ। ਫਿਰ ਆਪਾਂ 2 ਮਿੰਟ ਬਾਅਦ ਦੇਖਦੇ ਹਾਂ ਵੀ ਸਾਡੇ ਜਿਹੜੇ ਟਮਾਟਰ ਬਣ ਗਏ। ਹਾਂਜੀ, ਆਪਾਂ ਦੇਖਦੇ ਹਾਂ ਖੋਲ੍ਹ ਕੇ, ਟਮਾਟਰ ਸਾਡੇ ਪੂਰੀ ਤਰ੍ਹਾਂ ਬਣ ਗਏ। ਮਸਾਲੇ ਨੇ ਜਿਹੜਾ ਤੇਲ ਛੱਡਤਾ। ਹੁਣ ਪਾਵਾਂਗੇ ਆਪਾਂ ਬੜੀਆਂ ਫਰਾਈ ਕਰੀਆਂ ਹੋਈਆਂ, ਨਾਲ ਪਾਵਾਂਗੇ ਆਲੂ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਣਾ, ਹਿਲਾ ਦੇਣਾ, ਤਾਂ ਜੋ ਨੂਣ, ਮਿਰਚ, ਮਸਾਲੇ ਆਪਾਂ ਪਾਏ ਆ ਇਹਨਾਂ ਦੇ ਵਿੱਚ ਚੰਗੀ ਤਰ੍ਹਾਂ ਸੋਖਤ ਹੋ ਜਾਵੇ। ਸਬਜ਼ੀ ਸਾਡੀ ਜਿਹੜੀ ਉਹ ਮਿਕਸ ਹੋ ਗਈ, ਨਾਲ ਦੀ ਨਾਲ ਥੋੜ੍ਹਾ ਥੋੜ੍ਹਾ ਸੇਕ ਵੀ ਲਵਾਇਆ। ਹੁਣ ਆਪਾਂ ਪਾਵਾਂਗੇ ਪਾਣੀ। ਪਾਣੀ ਆਪਾਂ ਨੇ ਆਪਣੇ ਲੋੜ ਦੇ ਮੁਤਾਬਕ ਪਾਉਣਾ। ਜੇ ਤਰੀ ਵਾਲੀ ਸਬਜ਼ੀ ਬਣਾਉਣੀ ਹੈ ਤਾਂ ਆਪਾਂ ਪਾਣੀ ਜ਼ਿਆਦਾ ਪਾ ਸਕਦੇ ਹਾਂ। ਜੇ ਆਪਾਂ ਸਬਜ਼ੀ ਰਸ ਮਿੱਸੀ ਬਣਾਉਣੀ ਹੈ ਘੱਟ ਪਾਣੀ ਵਾਲੀ, ਤਾਂ ਆਪਾਂ ਪਾਣੀ ਘੱਟ ਪਾ ਸਕਦੇ ਹਾਂ। ਪਾਣੀ ਸਾਡਾ ਪ੍ਰੋਪਰ ਠੀਕ ਹੈ। ਹੁਣ ਆਪਾਂ ਕੁੱਕਰ ਨੂੰ ਲਾ ਦਾਂਗੇ। ਆਪਾਂ ਇਹਦੀਆਂ 5 ਸੀਟੀਆਂ ਜਿਹੜੀਆਂ ਮਰਾਵਾਂਗੇ। 5 ਸੀਟੀਆਂ ਵੱਜ ਗਈਆਂ ਜੀ। ਹੁਣ ਆਪਾਂ ਦੇਖਦੇ ਹਾਂ ਕੁੱਕਰ ਨੂੰ ਖੋਲ੍ਹ ਕੇ ਸਾਡੀ ਸਬਜ਼ੀ ਕਿਸ ਤਰ੍ਹਾਂ ਤਿਆਰ ਹੋਈ। ਸਾਡੀ ਸਬਜ਼ੀ ਬਣ ਕੇ ਤਿਆਰ ਹੋ ਗਈ। ਜੇ ਆਪਾਂ ਇਹਨੂੰ ਗਾੜ੍ਹੀ ਕਰਨਾ ਤਾਂ ਆਪਾਂ ਆਲੂਆਂ ਨੂੰ ਕੜਛੀ ਦੇ ਨਾਲ ਮੈਸ਼ ਵੀ ਕਰ ਸਕਦੇ ਹਾਂ। ਹੁਣ ਪਾਵਾਂਗੇ ਆਪਾਂ ਗਰਮ ਮਸਾਲਾ। ਨਾਲ ਦੀ ਨਾਲ ਆਪਾਂ 2 ਮਿੰਟ ਸੇਕ ਵੀ ਲਵਾਉਣਾ। ਗਰਮ ਮਸਾਲੇ ਨੂੰ ਆਪਾਂ ਨੇ ਸਬਜ਼ੀ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਹੁਣ ਆਪਾਂ ਇਹਨੂੰ 2 ਮਿੰਟ ਵਾਸਤੇ ਢੱਕ ਕੇ ਸੇਕ ਲਵਾਵਾਂਗੇ। ਹਾਂਜੀ, ਸੇਕ ਲੱਗ ਗਿਆ, ਸਬਜ਼ੀ ਸਾਡੀ ਜਿਹੜੀ ਬਣ ਕੇ ਤਿਆਰ ਹੋ ਗਈ। ਹੁਣ ਆਪਾਂ ਇਹਨੂੰ ਇੱਕ ਕੌਲੇ ਦੇ ਵਿੱਚ ਪਾ ਲਵਾਂਗੇ। ਜੇ ਤੁਹਾਨੂੰ ਮੇਰੇ ਬਣਾਉਣ ਦਾ ਤਰੀਕਾ ਵਧੀਆ ਲੱਗਿਆ ਤਾਂ ਮੇਰੇ ਚੈਨਲ ਨੂੰ ਸਪੋਰਟ ਕਰਿਓ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਆਪ ਇੱਕ ਵਾਰੀ ਇਹ ਤਰੀਕਾ ਅਪਣਾਓ। Thank you ਤੁਹਾਡਾ ਬਹੁਤ ਬਹੁਤ।